ਕਿ ਹੈਰਾਨੀ ਵਾਲੀ ਗੱਲ ਇੰਨੀ ਆ ਕਿ ਇਸ ਬੱਸ ਦੇ 1 ਸਾਲ ਤੋਂ ਲੈ ਕੇ ਸ਼ਿਕਾਇਤਾਂ ਕਰ ਰਹੇ ਸੀ ਲੋਕ ਕਿ ਜੀ ਇਹਦੇ ਬ੍ਰੇਕ ਫੇਲ ਆ, ਇਹਦਾ ਸਿਸਟਮ ਠੀਕ ਨਹੀਂਗਾ।
ਜੀ। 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 ਜੀ।
ਸਾਡੇ ਪਿੰਡ ਦਾ ਪਹਿਲਾ ਬੰਦਾ ਸੁਰਿੰਦਰ ਸਿੰਘ ਇਹਦੇ ਡਰਾਈਵਰ ਸੀਗਾ, ਉਹਨੇ ਇਸ ਕਰਕੇ ਬੱਸ ਛੱਡੀ ਕਿ ਬੱਸ ਦਾ ਕੰਮ ਨਹੀਂ ਕਰਾਇਆ ਜਾ ਰਿਹਾ।
ਜੀ।
ਜੀ ਮੈਂ ਹੈਰਾਨ ਆ ਪ੍ਰਸ਼ਾਸਨ ਤੋਂ ਵੀ ਕਿ ਕਿਵੇਂ ਅੱਖਾਂ ਮੀਚ ਗਈਆਂ।
ਜੀ।
ਸਾਡਾ ਕੋਈ ਜਵਾਕ ਇੱਥੇ ਆ ਜਾਏ ਮੋਟਰਸਾਈਕਲ ਲੈ ਕੇ, ਸਕੂਟਰ, ਵੱਡੇ ਵੱਡੇ ਚਲਾਨ ਕੱਟ ਦਿੰਦੇ ਆ ਕਿ ਤੁਹਾਡੇ ਕੋਲ ਜੀ ਹੈਲਮਟ ਨਹੀਂ, ਤੁਹਾਡੇ ਕੋਲ ਆਹ ਨਹੀਂ। ਕਿ ਜਿਹੜੇ ਬੰਦਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ।
ਜੀ।
ਬੱਸ ਦੀ ਹਾਲਾਤ ਦੇਖੋ, ਉਹਦੇ ਜਿਹੜੇ ਟਾਇਰ ਆ ਜੀ, ਉਹ ਕਿਸੇ ਦੇ ਰੇੜ੍ਹੇ ਦੇ ਵੀ ਅੱਜ ਕੱਲ੍ਹ ਪਾਏ ਨਹੀਂ ਹੁੰਦੇ, ਜਿਹਦੇ 'ਚ ਸਾਡਾ ਭਵਿੱਖ।
ਬਿਲਕੁਲ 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 ਜੀ। ਜੀ।
ਇੱਕ ਮੂਰਖ ਪਾਗਲ ਡਰਾਈਵਰ ਸਕੂਲ ਮੈਨੇਜਮੈਂਟ ਨੇ ਭਰਤੀ ਜਿਹੜਾ ਕੀਤਾ, ਉਹਦੀ ਬਹੁਤ ਵੱਡੀ ਨਲਾਇਕੀ ਕਰਕੇ ਇਹ ਬੱਚਿਆਂ ਦੀ, ਮਾਸੂਮ ਬੱਚਿਆਂ ਦੀ ਜੋ ਜਾਨ ਗਈ ਹੈ।
ਜੀ। ਜੀ। ਜੀ।
ਕੀ ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਹੈਗਾ ਕੋਈ ਦੇਖ ਕੇ ਪਰਖ ਕੇ ਕੋਈ ਵਧੀਆ ਬੰਦੇ, ਕੋਈ ਨਸ਼ਾ ਰਹਿਤ ਬੰਦਿਆਂ ਨੂੰ ਇਹ ਜੋਬ ਦੇਣਾ?
ਜੀ।
ਜਿਹੜੇ ਵੀ ਡਰਾਈਵਰ ਸਕੂਲਾਂ ਦੇ ਵਿੱਚ ਸਾਨੂੰ ਪਤਾ ਲੱਗ ਗਿਆ ਵੀ ਨਸ਼ੇ ਦੀ ਵਰਤੋਂ ਕਰਦੇ ਆ, ਤੇ ਮੈਂ ਸਪਸ਼ਟ ਕਹਿੰਦਾ ਵੀ ਸਾਡੇ ਜਥੇਬੰਦੀ ਖੜਾ ਕੇ ਜੁੱਤੀ ਅਸੀਂ ਫੇਰਾਂਗੇ, ਛਿੱਤਰਾਂ ਨਾਲ ਕੁੱਟਾਂਗੇ।
ਜੀ। ਜੀ।
ਸਮੇਤ ਮੇਰੇ ਮੁਤਾਬਕ ਪ੍ਰਿੰਸੀਪਲ ਤੇ ਵੀ ਪਰਚਾ ਹੋਣਾ ਚਾਹੀਦਾ, ਕਿਉਂਕਿ ਦੋਸ਼ੀ ਉਹ ਵੀ ਆ।
ਜੀ। ਸਰਕਾਰ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਸਾਰੀ ਘਟਨਾ ਦੀ ਜਾਂਚ ਵੀ ਸਰਕਾਰ ਵੱਲੋਂ ਸ਼ੁਰੂ ਕਰ ਦਿੱਤੀ ਗਈ।
ਕਦੋਂ ਜਾਂਚ ਹੋਊਗੀ ਜੀ? ਇੱਥੇ ਕੋਈ ਜਿਵੇਂ ਸਰਪੰਚ ਸਾਹਿਬ ਨੇ ਸਾਡੇ ਦੱਸਿਆ, ਕੋਈ ਅਫਸਰ ਨੇ ਗੱਲ ਤਾਂ ਕੋਈ ਕੀਤੀ ਨਹੀਂ ਸਲੀਕੇ ਨਾਲ, ਜਾਂਚਾਂ ਕੀ ਹੋਣਗੀਆਂ ਜੀ? ਜਾਂਚਾਂ ਤਾਂ ਇੱਥੇ ਹੀ ਰੁਲ ਜਾਣਗੀਆਂ ਜੇ ਅਸੀਂ ਨਾ ਪਹਿਰਾ ਦਿੱਤਾ ਤਾਂ। ਇਸ ਗੱਲ ਦੀ ਤਾਂ ਘੱਟੋ ਘੱਟ ਜਾਂਚ ਕਰਾਓ ਵੀ ਇਹ ਬੱਸ ਦਾ ਪਾਸ ਕਿਵੇਂ ਹੋ ਗਈ।
ਜੀ।
ਇਹ ਨਿੱਕੀ ਜਿਹੀ ਗੱਲ ਨਹੀਂ, ਬਹੁਤ ਵੱਡਾ ਟਰਾਂਸਪੋਰਟ ਦੇ ਵਿੱਚ ਘਪਲਾ ਹੋਊਗਾ।
ਜੀ।
ਆ ਟਰਾਂਸਪੋਰਟ ਦਾ ਸੀਗਾ ਢੋਆ ਢਵਾਈ ਦਾ, ਹਨਾ, ਤੇ ਉਹਦੇ ਵਿੱਚ ਕਿੰਨੇ ਕਹਿੰਦੇ ਨੰਬਰ ਜਿਹੜੇ ਉਹ ਜਾਲੀ ਨੰਬਰ ਲਾ ਕੇ ਗੱਡੀਆਂ ਤੇ ਢੋ ਢਵਾਈ ਹੋਈ ਗਈ ਆ।
ਜੀ। ਜੀ। ਅੱਜ ਸਵੇਰੇ ਜਗਰਾਉਂ ਦੇ ਵਿੱਚ ਇੱਕ ਦਰਦਨਾਕ ਤੇ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਇੱਕ ਸਨਮਤੀ ਸਕੂਲ ਦੀ ਬੱਸ ਇੱਕ ਦਰਖਤ ਨਾਲ ਟਕਰਾ ਗਈ, ਜਿਸ ਦੇ ਵਿੱਚ ਇੱਕ ਅਖਾੜੇ ਪਿੰਡ ਦੇ ਛੋਟੇ ਜਿਹੇ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਕਈ ਹੋਰ ਵੀ ਨੇੜਲੇ ਪਿੰਡਾਂ ਦੇ ਬੱਚੇ ਜੇਰੇ ਇਲਾਜ ਗੰਭੀਰ ਰੂਪ ਵਿੱਚ ਜ਼ਖਮੀ ਹੋਏ, ਜਿਸ ਨੂੰ ਲੈ ਕੇ ਸਕੂਲ ਪ੍ਰਸ਼ਾਸਨ ਦੇ ਖਿਲਾਫ ਪਿੰਡ ਵੱਲੋਂ ਤੇ ਹੋਰ ਵੀ ਕਈ ਜਿਹੜੇ ਬੱਚੇ ਸਕੂਲ ਵਿੱਚ ਪੜ੍ਹਦੇ ਮਾਪਿਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਰਾਏਕੋਟ ਨੂੰ ਜਦੋਂ ਜਾਂਦੇ ਹਾਂ ਤਾਂ ਰਸਤੇ ਦੇ ਵਿੱਚ ਇੱਕ ਜਿਹੜਾ ਧਰਨਾ ਲਾਇਆ ਗਿਆ। ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਕਸਰ ਘਟਨਾ ਕਿਵੇਂ ਵਾਪਰੀ ਤੇ ਕਾਰਨ ਕੀ ਹੋਏ ਘਟਨਾ ਵਾਪਰਨ ਦੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ, ਠੀਕ ਹੋ ਜੀ?
ਬਹੁਤ ਵਧੀਆ ਜੀ।
ਕਿਵੇਂ ਵਾਪਰੀ ਇਹ ਘਟਨਾ?
ਘਟਨਾ ਜੀ ਸਵੇਰੇ ਹਰ ਰੋਜ਼ ਦੀ ਤਰ੍ਹਾਂ ਸਵਾਮੀ ਰੂਪਚੰਦ ਜੈਨ ਦੀ ਜਿਹੜੀ ਬੱਸ ਆ, ਇਹ ਬੱਚਿਆਂ ਨੂੰ ਚੱਕ ਕੇ ਸਾਡੇ ਡੱਲੇ ਤੋਂ, ਖਾੜੇ ਤੋਂ ਲੈ ਕੇ ਆ ਰਹੀ ਸੀ।
ਜੀ। ਜੀ। ਜੀ।
ਤੇ ਇੱਥੇ ਕਿਉਂਕਿ ਬਹੁਤ ਟਾਈਮ ਤੋਂ, ਮੈਨੂੰ ਅੱਜ ਬੜੇ ਅਫਸੋਸ ਨਾਲ ਇਹ ਗੱਲ ਮੈਂ ਤੁਹਾਨੂੰ ਦੱਸ ਰਿਹਾ ਪੱਤਰਕਾਰਾਂ ਨੂੰ, ਜਿੱਥੇ ਇੱਕ ਬੱਚੇ ਗੁਰਮਨ ਦੀ ਜੋ ਖਾੜੇ ਦਾ ਬੱਚਾ ਸੀ ਉਹਦੀ ਮੌਤ ਹੋ ਗਈ, ਉੱਥੇ 30-40 ਬੱਚਿਆਂ ਦੇ ਸੱਟਾਂ ਵੱਜੀਆਂ ਜੀ।
ਜੀ। ਜੀ। ਜੀ।
ਸਾਡੇ ਪਿੰਡ ਦੇ ਡੱਲੇ ਦੇ ਵੀ 15 ਕੁ ਬੱਚੇ ਸੀਗੇ, ਉਹਨਾਂ ਦੇ ਸੱਟਾਂ ਵੱਜੀਆਂ ਤੇ ਬਾਕੀ ਖਾੜੇ ਦੇ ਸੀ।
ਜੀ।
ਆਹ ਸਰਪੰਚ ਸਾਹਿਬ ਛੱਡ ਕੇ ਆਏ ਉੱਥੇ ਸਾਡੇ ਡੱਲੇ ਦੇ ਹਸਪਤਾਲ ਦੇ ਵਿੱਚ ਵੀ।
ਜੀ। ਜੀ।
ਸੋ ਕਹਿਣ ਤੋਂ ਭਾਵ ਕਿ ਹੈਰਾਨੀ ਵਾਲੀ ਗੱਲ ਇੰਨੀ ਆ ਕਿ ਇਸ ਬੱਸ ਦੇ 1 ਸਾਲ ਤੋਂ ਲੈ ਕੇ ਸ਼ਿਕਾਇਤਾਂ ਕਰ ਰਹੇ ਸੀ ਲੋਕ ਕਿ ਜੀ ਇਹਦੇ ਬ੍ਰੇਕ ਫੇਲ ਆ, ਇਹਦਾ ਸਿਸਟਮ ਠੀਕ ਨਹੀਂਗਾ।
ਜੀ। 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 ਜੀ।
ਮੈਨੂੰ ਇਦੋਂ ਵੀ ਹੈਰਾਨੀ ਵਾਲੀ ਗੱਲ ਮੈਂ ਪੱਤਰਕਾਰਾਂ ਨੂੰ ਦੱਸਾਂ ਕਿ ਸਾਡੇ ਪਿੰਡ ਦਾ ਪਹਿਲਾ ਬੰਦਾ ਸੁਰਿੰਦਰ ਸਿੰਘ ਇਹਦੇ ਡਰਾਈਵਰ ਸੀਗਾ, ਉਹਨੇ ਇਸ ਕਰਕੇ ਬੱਸ ਛੱਡੀ ਕਿ ਬੱਸ ਦਾ ਕੰਮ ਨਹੀਂ ਕਰਾਇਆ ਜਾ ਰਿਹਾ, ਇਹਦੀ ਰਿਪੇਅਰ ਨਹੀਂ ਕਰਾਈ ਜਾ ਰਹੀ।
ਜੀ। ਅੱਛਾ ਜੀ। ਅੱਛਾ ਜੀ।
ਇੰਨਾ ਮੈਂ ਕਹਿੰਦਾ ਕਿ ਮੌਤ ਆਪ ਸਾਡੇ ਉਹ ਸਕੂਲ ਦੇ ਮੈਨੇਜਮੈਂਟ ਨੇ ਜਾਂ ਉੱਥੋਂ ਦੇ ਪ੍ਰਬੰਧਕਾਂ ਨੇ ਜਾਂ ਉੱਥੋਂ ਦੇ ਸਟਾਫ ਨੇ ਆਪ ਇਸ ਬੱਚੇ ਦੀ ਹੱਥੀਂ ਮੌਤ ਕਰਾਈ ਆ।
ਜੀ। ਜੀ।
ਇਸ ਗੱਲ ਦਾ ਅਫਸੋਸ ਆ। ਠੀਕ ਆ,
ਜਿੱਥੇ ਪ੍ਰਾਈਵੇਟ ਸਕੂਲਾਂ ਦੀਆਂ ਮੋਟੀਆਂ-ਮੋਟੀਆਂ ਫੀਸਾਂ ਲਈ ਜਾਂਦੀਆਂ, ਉੱਥੇ ਬੱਚਿਆਂ ਦੀ ਬੱਸਾਂ ਦੀ ਰਿਪੇਅਰ ਕਿਉਂ ਨਹੀਂ ਕਰਾਈ ਜਾ ਰਹੀ?
ਇਹੀ ਤਾਂ ਵੱਡਾ ਕਾਰਨ ਆ ਜੀ। ਮੈਂ ਹੈਰਾਨ ਆ ਪ੍ਰਸ਼ਾਸਨ ਤੋਂ ਵੀ ਕਿ ਕਿਵੇਂ ਅੱਖਾਂ ਮੀਚ ਗਈਆਂ।
ਜੀ।
ਸਾਡਾ ਕੋਈ ਜਵਾਕ ਇੱਥੇ ਆ ਜਾਏ ਮੋਟਰਸਾਈਕਲ ਲੈ ਕੇ, ਸਕੂਟਰ, ਵੱਡੇ ਵੱਡੇ ਚਲਾਨ ਕੱਟ ਦਿੰਦੇ ਆ ਕਿ ਤੁਹਾਡੇ ਕੋਲ ਜੀ ਹੈਲਮਟ ਨਹੀਂ, ਤੁਹਾਡੇ ਕੋਲ ਆਹ ਨਹੀਂ। ਆਹ ਕੋਈ ਦੇਖ ਹੀ ਨਹੀਂ ਰਿਹਾ ਕਿ ਜਿਹੜਾ 40-50 ਬੱਚਿਆਂ ਨੂੰ, ਜਿਹੜੇ ਹਜੇ ਮਾਸੂਮ ਬੱਚੇ ਜਿਨ੍ਹਾਂ ਨੂੰ ਪਤਾ ਹੀ ਨਹੀਂਗਾ ਕਿ ਅਸੀਂ ਸਾਡੇ ਨਾਲ ਕੀ ਹੋ ਸਕਦਾ।
ਜੀ। ਜੀ।
ਉਹ
ਸਕੂਲ ਮੈਨੇਜਮੈਂਟ ਨਾਲ ਤੁਹਾਡੀ ਗੱਲ ਹੋਈ ਕਿਸੇ ਦੀ?
ਦੇਖੋ ਜੀ, ਮੈਂ ਲੇਟ ਆਇਆ, ਮੈਂ ਕਿਸੇ ਸਾਰੇ ਕਿਤੇ ਬਾਹਰਲੇ ਪਿੰਡ ਕਿਸੇ ਗਿਆ ਸੀ ਦੌਧਰ, ਪਰ ਜਦੋਂ ਦਾ ਮੈਂ ਆਇਆ ਵਾਂ ਉਦੋਂ ਦੇ ਸਾਡੇ ਨਗਰ ਦੇ ਸਰਪੰਚ ਸਾਹਿਬ ਬੈਠੇ ਆ ਡੱਲੇ ਤੋਂ, ਭੰਮੀ ਇੱਥੋਂ ਸੌਰੀ ਡੇਢ ਖਾੜੇ ਪਿੰਡ ਦੀ ਸਾਰੀ ਪੰਚਾਇਤ ਦੇ ਮੋਹਤਬਰ ਬੰਦੇ ਬੈਠੇ ਆ।
ਜੀ। ਜੀ।
ਉਹ ਇਸ ਗੱਲ ਤੇ ਅੜੇ ਹੋਏ ਵੀ ਮੈਨੇਜਮੈਂਟ ਕਮੇਟੀ ਨਾਲ ਗੱਲ ਕਰਾਓ ਸਾਡੀ ਤੇ ਇਹਨਾਂ ਤੇ ਪ੍ਰਿੰਸੀਪਲ ਤੇ ਮੈਨੇਜਮੈਂਟ ਕਮੇਟੀ ਤੇ ਉੱਥੋਂ ਜਿਹੜਾ ਡਰਾਈਵਰ ਆ ਹੋਰ ਆ ਉਹਦੇ ਤੇ, ਉਹਨਾਂ ਸਾਰਿਆਂ ਤੇ ਜਿਹੜੇ ਇਸ ਵਿੱਚ ਦੋਸ਼ੀ ਪਾਏ ਗਏ ਆ, ਸਾਰਿਆਂ ਤੇ ਪਰਚਾ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜੀ। ਜੀ। ਜੀ।
ਤੇ ਇਹ ਹਜੇ ਤੱਕ ਪ੍ਰਸ਼ਾਸਨ ਪਤਾ ਨਹੀਂ ਕਿਹੜੇ ਮਾਹੌਲ ਦੇ ਵਿੱਚ ਕਿਵੇਂ ਸਿਸਟਮ ਨੂੰ ਕੰਟਰੋਲ ਕਰਨ ਲਈ ਹਜੇ ਹੱਥੋਂ ਪਾਈ ਜੇ ਕਰ ਰਿਹਾ, ਦੋਹਾਂ ਧਿਰਾਂ ਨੂੰ ਐਡਜਸਟਮੈਂਟ ਕੋਈ ਹੋਈ ਨਹੀਂ ਗੀ।
ਜੀ।
ਪਰ ਬਹੁਤ ਮਾੜੀ ਗੱਲ ਆ ਕਿ ਜਿਹੜੇ ਬੰਦਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਨਹੀਂ ਹੋ ਰਹੀ।
ਜੀ। ਜੀ।
ਇਹਨੂੰ ਲੇਟ ਕਿਉਂ ਕਰ ਰਿਹਾ ਪ੍ਰਸ਼ਾਸਨ, ਕਿਹਦਾ ਪਿੱਛੇ ਹੱਥ ਆ ਜਾਂ ਕੀ ਪਿੱਛੇ ਗੱਲ ਹੈ, ਗੁਰੂ ਜਾਣਦਾ ਵਾ।
ਜੀ। ਜੀ।
ਬਹੁਤ ਮਾੜੀ ਗੱਲ ਆ।
ਜੀ।
ਅਸੀਂ ਉਹਨਾਂ ਟਾਈਮ ਬੈਠੇ ਆ ਜਿੰਨਾ ਟਾਈਮ ਇਹ ਕਾਰਵਾਈ ਨਹੀਂ ਹੁੰਦੀ, ਕਿਉਂਕਿ ਸਾਡਾ ਅਖਲਾਕੀ ਫਰਜ਼ ਆ।
ਜੀ। ਜੀ।
ਅੱਜ ਇਸ ਬੱਚੇ ਦੀ ਮੌਤ ਹੋਈ ਆ, ਕੱਲ੍ਹ ਨੂੰ ਸਾਡੇ ਕਿਸੇ ਬੱਚੇ ਨਾਲ ਵੀ ਹਾਦਸਾ ਵਾਪਰ ਸਕਦਾ।
ਕਿੰਨੇ ਕੁ ਪਿੰਡਾਂ ਦੇ ਬੱਚੇ ਜਿਹੜੇ ਸੀ ਬੱਸ ਦੇ ਵਿੱਚ ਆਉਂਦੇ ਆ?
ਤਕਰੀਬਨ 2-3 ਪਿੰਡ ਸੀ, ਡੱਲਾ ਤੇ ਖਾੜਾ ਤੇ ਸ਼ਾਇਦ ਭੰਮੀਪੁਰੇ ਦਾ ਵੀ ਕੋਈ ਹੋ ਸਕਦੇ ਆ, ਨਹੀਂ ਤਾਂ ਡੱਲਾ ਤੇ ਖਾੜੇ ਦੇ ਸੀ।
ਜੀ। ਜੀ। ਹੋਰ ਵੀ ਮੇਰੇ ਨਾਲ ਬਾਈ ਜੀ ਬੈਠੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਰਪੰਚ ਸਾਹਿਬ, ਕਿਵੇਂ ਵੇਖਦੇ ਹੋ ਸਾਰੀ ਘਟਨਾ ਨੂੰ?
ਮੈਨੂੰ ਜੀ ਸਵੇਰੇ ਜਦੋਂ ਐਕਸੀਡੈਂਟ ਹੋਇਆ ਉਦੋਂ ਹੀ ਮੁੰਡੇ ਨੇ ਫੋਨ ਕੀਤਾ ਭੰਮੀਪੁਰੇ ਤੋਂ ਵੀ ਤੁਹਾਡੇ ਪਿੰਡ ਦਾ ਬੱਚਾ ਹੈਗਾ। ਮੈਂ ਮੌਕੇ 'ਤੇ ਤਕਰੀਬਨ ਆ ਗਿਆ ਸੀ ਤੇ ਬਹੁਤ ਹੀ ਮਾੜਾ ਹਾਦਸਾ ਹੋਇਆ ਜੀ।
ਜੀ। ਜੀ। ਜੀ।
ਬੱਸ ਦੀ ਹਾਲਾਤ ਦੇਖੋ, ਉਹਦੇ ਜਿਹੜੇ ਟਾਇਰ ਆ ਜੀ, ਉਹ ਕਿਸੇ ਦੇ ਰੇੜ੍ਹੇ ਦੇ ਵੀ ਅੱਜ ਕੱਲ੍ਹ ਪਾਏ ਨਹੀਂ ਹੁੰਦੇ, ਜਿਹਦੇ 'ਚ ਸਾਡਾ ਭਵਿੱਖ ਜੋ ਮਾਂ ਦਾ ਕਿਸੇ ਦਾ ਬੱਚਾ ਅੱਜ ਉੱਠ ਗਿਆ ਜੀ ਸਦਾ ਲਈ ਇੱਥੋਂ, ਤੇ ਉਹਨੇ ਮੁੜ ਕੇ ਨਹੀਂ ਆਉਣਾ ਵਿਚਾਰੇ ਨੇ।
ਬਿਲਕੁਲ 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 ਜੀ। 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 ਜੀ।
ਤੇ ਬਹੁਤ ਹੀ ਪ੍ਰਬੰਧ ਮਾੜਾ ਗਾ।
ਇੱਕ ਮਾਪੇ ਬੜੇ ਰੀਝਾਂ ਨਾਲ ਬੱਚੇ ਨੂੰ ਤਿਆਰ ਕਰਕੇ ਸਵੇਰੇ ਮਾਰਨਿੰਗ ਟਾਈਮ ਸਕੂਲ ਭੇਜਦੇ ਆ ਤੇ ਅੱਜ ਬੱਚੇ ਦਾ ਇਹ।
ਸਾਰਾ ਜ਼ੋਰ ਲਾ ਕੇ ਜੀ ਮਾਂ ਪਿਓ ਦਾ ਹੈਗਾ ਬੱਚਿਆਂ ਨੂੰ ਪੜ੍ਹਾਉਣ 'ਤੇ ਲੱਗਿਆ ਹੋਇਆ ਸਾਡਾ, ਤੇ ਪਰ ਪ੍ਰਬੰਧ ਸਾਡੇ ਬਹੁਤ ਮਾੜੇ ਆ।
ਜੀ। ਜੀ।
ਹਾਲਾਤ ਦੇਖੋ ਜੀ ਗੱਡੀ ਦੇ ਤੁਸੀਂ।
ਜੀ।
ਮੈਂ ਤਾਂ ਬਹੁਤ ਵੀਡੀਓ ਪਾਈਆਂ ਵੀ ਆ। ਮੇਰੇ ਪਿੰਡ ਦੇ ਬੱਚੇ ਦੇ ਵੀ ਸਕੈਨ ਕਰਾਈ ਆ, ਇਹਨਾਂ ਦਾ ਖਾੜੇ ਦਾ ਇੱਕ ਨਗਰ ਦਾ ਬੱਚਾ ਹੈਗਾ, ਉਹਦੀ ਵੀ ਸਕੈਨ ਕਰਾਈ ਆ, ਸਕੈਨ ਉਹਨਾਂ ਦੀ ਠੀਕ ਆ।
ਜੀ। ਜੀ।
ਸਾਡੇ ਪਿੰਡ ਦੇ 8 ਬੱਚੇ ਆ ਜਿਨ੍ਹਾਂ ਦੇ ਸੱਟਾਂ ਵੱਜੀਆਂ, ਉਹਨਾਂ ਨੂੰ ਘਰੇ ਭੇਜ ਦਿੱਤਾ ਗਿਆ ਜੀ।
ਜੀ। ਬਾਕੀ ਸਾਰੇ ਜੇਰੇ ਇਲਾਜ ਵੀ ਆ ਔਰ ਕੁਝ ਬੱਚੇ ਹਸਪੀਟਲ ਵਿੱਚ ਵੀ ਦਾਖਲ ਆ।
ਤਿੰਨ ਬੱਚੇ ਚਾਰ ਹੈਗੇ ਆ ਜੀ ਉੱਥੇ ਹੁਣ ਇਸ ਟਾਈਮ ਹੈਗੇ ਆ ਜੀ।
ਜੀ।
ਤੇ ਸਾਡੇ ਐਮਐਲਏ ਸਾਹਿਬ ਆਏ ਸੀਗੇ ਤੇ ਡੀਐਸਪੀ ਸਾਹਿਬ ਆਏ ਸੀ, ਪਰ ਉਹਨਾਂ ਨੇ ਬਿਨਾਂ ਕਿਸੇ ਗੱਲਬਾਤ ਤੋਂ, ਬੜਾ ਅਫਸੋਸ ਹੋਇਆ ਜੀ।
ਜੀ।
ਚਲੋ ਮੈਂ ਇਹ ਨਹੀਂ ਕਹਿੰਦਾ ਜੀ, ਪ੍ਰਸ਼ਾਸਨ ਕੋਲੇ ਬੜਾ ਕੁਛ ਹੁੰਦਾਗਾ।
ਜੀ ਬਿਲਕੁਲ।
ਐਲਾਨ ਕਰਨ ਦਾ ਉਹਨਾਂ ਦਾ ਹੱਕ ਬਣਦਾ ਹੀ ਹੈ। ਇੱਕ ਬੱਚਾ ਜਿਹਨੇ ਮੁੜ ਕੇ ਨਹੀਂ ਆਉਣਾ, ਮਾਂ ਪਿਓ ਤੇ ਪਿੰਡ ਲਈ ਭਵਿੱਖ ਸੀਗਾ ਹਨਾ, ਤੇ ਉਹਨਾਂ ਨੇ ਕੋਈ ਵੀ ਐਲਾਨ ਕੀਤੇ ਬਿਨਾਂ ਉੱਠ ਗਏ।
ਜੀ ਬਿਲਕੁਲ। ਜੀ।
ਬੜਾ ਅਫਸੋਸ ਹੋਇਆ ਜੀ ਸਰਕਾਰ ਤੇ। ਦੇਖੋ, ਐਮਐਲਏ ਕੋਲੇ ਬੜੀ ਪਾਵਰ ਹੁੰਦੀ ਆ ਜੀ, ਉਹਨਾਂ ਦਾ ਹੱਕ ਬਣਦਾ ਹੀ ਸੀ।
ਬਿਲਕੁਲ ਬਿਲਕੁਲ ਜੀ।
ਤੇ ਪਰ ਬੜਾ ਅਫਸੋਸ ਹੋਇਆ ਜੀ।
ਜੀ।
ਪ੍ਰਬੰਧ।
ਜੀ, ਮੇਰੇ ਨਾਲ ਹੋਰ ਵੀ ਬਾਬਾ ਜੀ ਬੈਠੇ ਸਤਿਕਾਰ ਕਮੇਟੀ ਵਾਲੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਵੇਖਦੇ ਹੋ ਸਾਰੀ ਘਟਨਾ?
ਇੱਕ ਮਿੰਟ ਵੀਰੇ ਵਿਚਾਰ। ਦੇਖੋ, ਘਟਨਾ ਬਾਰੇ ਗੱਲ ਇਹ ਆ ਕਿ ਮੈਂ ਬਹੁਤ ਮਨ ਨੂੰ ਦੁਖੀ ਕਰਨ ਵਾਲੀ ਇਹ ਘਟਨਾ ਵਾਪਰੀ ਆ।
ਜੀ।
ਇੱਕ ਮੂਰਖ ਪਾਗਲ ਡਰਾਈਵਰ ਸਕੂਲ ਮੈਨੇਜਮੈਂਟ ਨੇ ਭਰਤੀ ਜਿਹੜਾ ਕੀਤਾ, ਉਹਦੀ ਬਹੁਤ ਵੱਡੀ ਨਲਾਇਕੀ ਕਰਕੇ ਇਹ ਬੱਚਿਆਂ ਦੀ, ਮਾਸੂਮ ਬੱਚਿਆਂ ਦੀ ਜੋ ਜਾਨ ਗਈ ਆ।
ਜੀ। ਜੀ।
ਸੋ ਇਹ ਕਿਤੇ ਨਾ ਕਿਤੇ ਮਤਲਬ ਜਿੱਥੇ ਇਹ ਮੈਨੇਜਮੈਂਟ ਦੀ ਗਲਤੀ ਆਪਾਂ ਮੰਨਦੇ ਆ ਵੀ ਇਹ ਕੋਈ ਸਕੂਲ ਦੀ ਜਿਹੜੀ ਪ੍ਰਿੰਸੀਪਲ ਆ, ਉਹਦੀ ਬਹੁਤ ਵੱਡੀ ਨਲਾਇਕੀ ਆ।
ਜੀ। ਜੀ।
ਮਤਲਬ ਕੀ ਇਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਹੈਗਾ ਕੋਈ ਦੇਖ ਕੇ ਪਰਖ ਕੇ ਕੋਈ ਵਧੀਆ ਬੰਦੇ, ਕੋਈ ਨਸ਼ਾ ਰਹਿਤ ਬੰਦਿਆਂ ਨੂੰ ਇਹ ਜੌਬ ਦੇਣ? ਪਰ ਇਹ ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ, ਫੀਸਾਂ ਮੋਟੀਆਂ ਲੈਂਦੇ ਨੇ।
ਜੀ।
ਕੋਈ ਬੱਚਿਆਂ ਦੇ ਕੋਈ ਮਤਲਬ ਜ਼ਿੰਦਗੀ ਜਾਨ ਮਾਲ ਦੀ ਰੱਖਿਆ ਨਾਲ ਇਹਨਾਂ ਦਾ ਕੋਈ ਫਰਜ਼ ਨਹੀਂ। ਤੇ ਮੈਂ ਤਾਂ ਕਿਤੇ ਨਾ ਕਿਤੇ ਸਾਡੇ 'ਚ ਵੀ ਇਹ ਚੀਜ਼ ਬਾਰੇ ਮਹਿਸੂਸ ਕਰੂੰਗਾ, ਐਨਾਲਾਈਜ਼ ਕਰੂੰਗਾ ਵੀ ਅਸੀਂ ਵੀ ਆਪਣੀ ਹੁਣ ਢਿੱਲ ਮੱਸ ਨੂੰ ਦੂਰ ਕਰਾਂਗੇ। ਇਹ ਜਿੰਨੇ ਸਕੂਲ ਆ, ਇਕੱਲਾ ਇਹ ਸਕੂਲ ਨਹੀਂ, ਹੋਰ ਜਿੰਨੇ ਇੱਥੇ ਇਲਾਕੇ ਭਰ 'ਚ ਸਕੂਲ ਆ, ਅਸੀਂ ਦੌਰਾ ਕਰਾਂਗੇ।
ਜੀ।
ਸਾਫ਼ ਸਪਸ਼ਟ ਕਹਿਣਾ ਮੈਂ ਮੀਡੀਆ ਰਾਹੀਂ, ਸਾਡੀ ਜਥੇਬੰਦੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ, ਸਿੱਖ ਜਥੇਬੰਦੀ ਤੋਂ ਮੈਂ ਲੁਧਿਆਣਾ ਬਰਨਾਲਾ ਜ਼ਿਲ੍ਹੇ ਤੋਂ ਪ੍ਰਧਾਨ ਜਸਪ੍ਰੀਤ ਸਿੰਘ ਤੇ ਭਾਰਤੀ ਕਿਸਾਨ ਯੂਨੀਅਨ ਪੋਨਾ ਤੋਂ ਮੈਂ ਲੁਧਿਆਣਾ ਜ਼ਿਲ੍ਹੇ ਤੋਂ ਪ੍ਰਧਾਨ।
ਜੀ। ਜੀ। ਜੀ।
ਵੀ ਅਸੀਂ ਇਹ ਬਿਲਕੁਲ ਬਖਸ਼ਾਂਗੇ ਨਹੀਂ, ਜਿਹੜੇ ਵੀ ਡਰਾਈਵਰ ਸਕੂਲਾਂ ਦੇ ਵਿੱਚ ਸਾਨੂੰ ਪਤਾ ਲੱਗ ਗਿਆ ਵੀ ਨਸ਼ੇ ਦੀ ਵਰਤੋਂ ਕਰਦੇ ਆ, ਤੇ ਮੈਂ ਸਪਸ਼ਟ ਕਹਿਣਾ ਵੀ ਸਾਡੇ ਜਥੇਬੰਦੀ ਖੜਾ ਕੇ ਜੁੱਤੀ ਅਸੀਂ ਫੇਰਾਂਗੇ, ਛਿੱਤਰਾਂ ਨਾਲ ਕੁੱਟਾਂਗੇ।
ਜੀ। ਜੀ। ਜੀ।
ਆਪਦਾ ਪ੍ਰਸ਼ਾਸਨ ਬੰਦਿਆਂ ਵਾਂਗੂ ਇਹਨਾਂ ਤੇ ਜੋ ਬਣਦੀ ਕਾਰਵਾਈ ਆ, ਉਹ ਸਖਤ ਕਾਰਵਾਈ ਕਰ ਦੇਵੇ।
ਜੀ।
ਨਹੀਂ ਇੱਥੇ ਮਤਲਬ ਜਿਹੜਾ ਸੰਘਰਸ਼ ਹੈ ਇਹ ਵੱਡਾ, ਅਸੀਂ ਮਤਲਬ ਜਥੇਬੰਦੀਆਂ ਦੇ ਨਾਲ, ਹੋਰ ਜਥੇਬੰਦੀਆਂ ਨਾਲ ਅਸੀਂ ਰਾਬਤਾ ਕਰਕੇ ਵੱਡਾ ਇਹਦਾ ਰੂਪ ਕਰਾਂਗੇ।
ਜੀ।
ਸੋ ਬੈਟਰ ਇਹ ਆ ਕਿ ਮੌਕੇ ਤੇ ਜੋ ਪਰਿਵਾਰ ਨਾਲ ਜੋ ਵਧੀਕੀ ਹੋਈ ਆ, ਵੱਡੀ ਬੇਇਨਸਾਫੀ ਹੋਈ ਆ, ਛੋਟੇ ਛੋਟੇ ਮਾਸੂਮ ਬੱਚੇ ਜੋ ਪਰਿਵਾਰ ਨੇ ਹੱਥੋਂ ਗਵਾ ਲਏ ਆ, ਹਜੇ ਹੋਰ ਪਤਾ ਨਹੀਂ ਕਿੰਨੇ ਕੁ ਬੱਚੇ ਜ਼ਖਮੀ ਹਾਲਤ 'ਚ ਨੇ।
ਜੀ। ਜੀ। ਜੀ।
ਇਹਨਾਂ ਦਾ ਜੋ ਬਣਦਾ ਇਨਸਾਫ ਆ ਨਾ, ਸਮੇਤ ਮੇਰੇ ਮੁਤਾਬਕ ਪ੍ਰਿੰਸੀਪਲ ਤੇ ਵੀ ਪਰਚਾ ਹੋਣਾ ਚਾਹੀਦਾ, ਕਿਉਂਕਿ ਦੋਸ਼ੀ ਉਹ ਵੀ ਆ।
ਜੀ। ਜੀ।
ਉਹਦਾ ਵੱਡਾ ਫਰਜ਼ ਬਣਦਾ ਸੀ ਉਹਨੂੰ ਦੇਖ ਕੇ ਪਰਖ ਕੇ ਕੋਈ ਬੰਦੇ ਆਪਣੀ ਜੌਬ ਤੇ ਰੱਖਣੇ ਚਾਹੀਦੇ ਸੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਚਾਹਣਾ ਵੀ ਆਹ ਪਲੇਟ ਜਿਹੜੀ ਲੱਗੀ ਹੋਈ ਹੈ ਨਾ, ਇਹ ਸਰਕਾਰ ਨੇ ਪਾਸ ਕੀਤੀ ਹੋਈ ਆ।
ਜੀ, ਜੀ, ਜੀ। ਜੀ।
ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਵੀ ਸਾਡੇ ਜਵਾਕ ਜੇ ਕਿਤੇ ਮੋਟਰਸਾਈਕਲ ਲੈ ਕੇ ਇੱਥੇ ਆ ਜਾਂਦੇ ਆ ਜਗਰਾਉਂ ਤੋਂ, ਉਹਨਾਂ ਨੂੰ ਉਹਦੀ ਫੜ ਕੇ ਵੱਡੇ ਵੱਡੇ ਚਲਾਨ ਕੱਟੇ ਜਾਂਦੇ ਆ।
ਜੀ, ਬਿਲਕੁਲ।
ਤੇ ਆਹ ਪਲੇਟ ਲੱਗੀ ਆ ਪਾਸ ਦੀ।
ਜੀ।
ਤੇ ਮੈਨੂੰ ਲੱਗਦਾ ਇਹ ਗੱਡੀ ਹੈਗੀ ਆ 2000 ਮਾਡਲ।
ਜੀ।
ਤੇ ਪਤਾ ਨਹੀਂ 8 ਮਾਡਲ ਹੋਊਗੀ ਤੇ 18 ਮਾਡਲ ਦੀ ਪਾਸ ਹੁੰਦੀ ਆ ਗੱਡੀ।
ਜੀ।
ਤੇ ਇਹਨੂੰ ਦੇਖੋ, ਇਹ ਵੀ ਤੁਸੀਂ ਚੈੱਕ ਕਰਾਓ।
ਕਿ ਵੀ ਜੇ ਕਿਵੇਂ ਹੋਇਆ।
ਜਿੱਥੇ ਸਰਕਾਰ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਸਾਰੀ ਘਟਨਾ ਦੀ ਜਾਂਚ ਵੀ ਸਰਕਾਰ ਵੱਲੋਂ ਸ਼ੁਰੂ ਕਰ ਦਿੱਤੀ ਗਈ।
ਕਦੋਂ ਜਾਂਚ ਹੋਊਗੀ ਜੀ? ਇੱਥੇ ਕੋਈ ਜਿਵੇਂ ਸਰਪੰਚ ਸਾਹਿਬ ਨੇ ਸਾਡੇ ਦੱਸਿਆ, ਕੋਈ ਅਫਸਰ ਨੇ ਗੱਲ ਤਾਂ ਕੋਈ ਕੀਤੀ ਨਹੀਂ ਸਲੀਕੇ ਨਾਲ, ਜਾਂਚਾਂ ਕੀ ਹੋਣੀਆਂ ਜੀ?
ਜੀ।
ਜਾਂਚਾਂ ਤਾਂ ਇੱਥੇ ਹੀ ਰੁਲ ਜਾਣਗੀਆਂ ਜੇ ਅਸੀਂ ਨਾ ਪਹਿਰਾ ਦਿੱਤਾ ਤਾਂ।
ਜੀ।
ਇੱਥੇ ਹੀ ਰੁਲ ਜਾਣਗੀਆਂ ਜਾਂਚਾਂ, ਸਾਨੂੰ ਸਾਰਾ ਹੀ ਪਤਾ।
ਜੀ।
ਕਿਸੇ ਨੇ ਜਾਂਚ ਨਹੀਂ ਕਰਨੀ ਜੇ ਅਸੀਂ ਇਹ ਤੇ ਪਹਿਰਾ ਨਾ ਦਿੱਤਾ। ਤੁਹਾਡੇ ਮਾਧਿਅਮ ਰਾਹੀਂ ਮੈਂ ਕਹਿੰਦਾ, ਤੁਸੀਂ ਮਾੜੀ ਮੋਟਾ ਸਾਡਾ ਸਹਿਯੋਗ ਦਿਓ ਇਸ ਗੱਲ ਦੀ, ਤਾਂ ਘੱਟੋ ਘੱਟ ਜਾਂਚ ਕਰਾਓ ਵੀ ਇਹ ਬੱਸ ਦਾ ਪਾਸ ਕਿਵੇਂ ਹੋ ਗਈ। ਇਹ ਨਿੱਕੀ ਜਿਹੀ ਗੱਲ ਨਹੀਂ, ਬਹੁਤ ਵੱਡਾ ਟਰਾਂਸਪੋਰਟ ਦੇ ਵਿੱਚ ਘਪਲਾ ਹੋਊਗਾ। ਜਿਵੇਂ ਤੁਸੀਂ ਅੱਗੇ ਦੇਖਿਆ ਆ, ਪਿਛਲੇ ਦਿਨੀ ਮੈਂ ਦੇਖਿਆ ਮੀਡੀਆ ਦੇ ਵਿੱਚ, ਉਹ ਕਹਿੰਦੇ ਜਿਹੜੇ ਟਰਾਂਸਪੋਰਟ ਦਾ ਸੀਗਾ ਢੋਆ ਢਵਾਈ ਦਾ, ਹਨਾ, ਤੇ ਉਹਦੇ ਵਿੱਚ ਕਿੰਨੇ ਕਹਿੰਦੇ ਨੰਬਰ ਜਿਹੜੇ ਉਹ ਜਾਲੀ ਨੰਬਰ ਲਾ ਕੇ ਗੱਡੀਆਂ ਤੇ ਢੋ ਢਵਾਈ ਹੋਈ ਗਈ ਆ। ਤੇ ਇਹੋ ਜਿਹਾ ਕੁਛ ਇੱਥੇ ਵੀ ਚੱਲੀ ਜਾਂਦਾ। ਤੁਸੀਂ ਇਹੀ ਤਾਂ ਗੱਲਾਂ ਜਾਂਚ ਕਰਨ ਵਾਲੀ ਆ, ਤੁਸੀਂ ਹੋਰ ਹੀ ਕੁਛ ਮੀਡੀਆ ਤੇ ਪਾਈ ਜਾਂਦੇ ਰਹਿੰਦੇ। ਆਹ ਕੀ ਚੀਜ਼ ਦੇਖਣ ਵਾਲੀਆਂ ਵੀ ਸਰਕਾਰ ਲੁੱਟਦੀ ਕਿਵੇਂ, ਅਫਸਰ ਲੁੱਟਦੇ ਕਿਵੇਂ ਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਦਾਸ ਜਥੇਦਾਰ ਸਤਨਾਮ ਸਿੰਘ ਤਰਨਾਦਾਰ ਗਰੇਟਾ ਇੰਨੀ ਕੁ ਬੇਨਤੀ ਕਰਦਾ ਹੈ ਕਿ ਜਿੰਨੇ ਇਹ ਸਕੂਲਾਂ ਦੇ ਡਰਾਈਵਰ ਹੈ, ਜੇ ਕੋਈ ਨਸ਼ਾ ਪਾਉਂਦਾ, ਨਿਹੰਗ ਸਿੰਘਾਂ ਦੇ ਡਿੱਕੇ ਚੜ ਗਿਆ ਤੇ ਆਪਣੇ ਆਪ ਨੂੰ ਸੋਚ ਲਿਓ ਤੇ ਬਰਛਿਆਂ ਦੇ ਨਾਲ ਹੀ ਪਰੁੰਨਿਆ ਜਾਊਗਾ, ਇਹ ਯਾਦ ਕਰ ਲਿਓ। ਅਸੀਂ ਹੁਣ ਦੱਸਦੇ ਹਾਂ, ਸਾਡਾ ਪਹਿਲਾਂ ਹੀ ਦਿਲ ਬਹੁਤ ਦੁਖੀ ਹੋਇਆ ਹੋਇਆ ਇਸ ਬੱਚੇ ਦੀ ਘਟਨਾ ਦੀ ਖਾਤਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕਿਵੇਂ ਵੇਖਦੇ ਹੋ ਸਾਰੀ ਜਿਹੜੀ ਮੰਦਭਾਗੀ ਘਟਨਾ ਹੋਈ ਹੈ?
ਬਹੁਤ ਮਾੜੀ ਹੋਈ ਹੈ ਜੀ, ਬਹੁਤ ਮਾੜਾ ਹੋਇਆ। ਬੱਚੇ ਦਾ ਹਾਦਸਾ ਕਿੰਨਾ ਮਾੜਾ ਹੋਇਆ, ਕਿੰਨਾ ਮਾਪਿਆਂ ਨੂੰ ਝੱਲਣਾ ਔਖਾ ਹੋਇਆ ਤੇ ਸਾਰਾ ਪਿੰਡ ਇਕੱਠਾ ਹੋਇਆ। ਕੋਈ ਇੱਥੇ ਆਪਣੇ ਐਮਐਲਏ ਨਹੀਂ ਸੁਣ ਰਹੀ।
ਜੀ।
ਕੋਈ ਸਰਕਾਰ ਨਹੀਂ ਸੁਣ ਰਹੀ ਸਾਡੀ।
ਅੱਛਾ ਜੀ।
ਇੱਥੇ ਗੇੜਾ ਦੇ ਕੇ ਮੁੜ ਗਏ ਆ।
ਅੱਛਾ ਜੀ।
ਹੁਣ ਅਸੀਂ ਇੱਥੇ ਦੱਸੋ ਕੀ ਇਹ ਸਾਨੂੰ ਹੈਗਾ ਵੀ ਦਿੱਤਾ ਉਹਨਾਂ ਨੇ ਵੀ ਤੁਹਾਡੇ ਨਾਲ ਅਸੀਂ ਆਹ ਸਹਿਮਤ ਕਰਦੇ ਹਾਂ।
ਇੱਕ ਮਾਪਿਆਂ ਵੱਲੋਂ ਬੱਚੇ ਨੂੰ ਮਤਲਬ ਸਵੇਰੇ ਤਿਆਰ ਕਰਕੇ ਬੜੀਆਂ ਰੀਝਾਂ ਚਾਵਾਂ ਦੇ ਨਾਲ ਭੇਜਿਆ ਗਿਆ ਸੀ।
ਹਾਂਜੀ, ਬੜੇ ਉਹਨਾਂ ਨੇ 20 ਮਿੰਟ ਪਹਿਲਾਂ ਹੀ ਤੋਰਿਆ ਤੇ ਰਾਸਤੇ ਦੇ ਵਿੱਚ ਆਹ ਹਾਲਤ ਹੋ ਗਈ ਤੇ ਕੀ ਮਾਪੇ ਉਹਨਾਂ ਨੂੰ ਪਤਾ।
ਇਕਲੌਤਾ ਪੁੱਤਰ ਸੀ ਇਹ?
ਹਾਂਜੀ।
ਜੀ।
ਦੋ ਬੱਚੇ ਸੀ।
ਦੋ ਬੱਚੇ ਸੀ।
ਹਾਂਜੀ, ਇਹ ਛੋਟਾ ਬੱਚਾ ਸੀ।
ਅੱਛਾ ਜੀ।
ਤੇ 7 ਕੁ ਸਾਲ ਦੇ ਬੱਚੇ ਦੀ ਉਮਰ।
ਕਿੰਨੀ ਕੁ ਉਮਰ ਸੀ ਬੱਚੇ ਦੀ? 7 ਕੁ ਸਾਲ।
ਹਾਂਜੀ, ਬਹੁਤ ਬੱਚੇ ਨਾਲ ਹੋਇਆ। ਮਾਪਿਆਂ ਨੂੰ ਹੁਣ ਕਿੰਨਾ ਤੁਹਾਨੂੰ ਪਤਾ ਕਿੰਨਾ ਔਖਾ ਗਾ, ਕਿੰਨਾ ਝੱਲਣਾ ਔਖਾ ਹਨਾ।
ਬਿਲਕੁਲ ਜੀ, ਮਾਪਿਆਂ ਨੂੰ ਦੁੱਖ ਝੱਲਣਾ ਬੜਾ ਔਖਾ ਜੀ ਬੱਚੇ।
ਪਿੰਡ ਨੂੰ ਬੜਾ ਦੁੱਖ ਹੋਇਆ ਜੀ, ਪਿੰਡ ਬਾਰੇ ਨੂੰ ਬਹੁਤ ਦੁੱਖ ਹੈ ਇਸ ਗੱਲ ਨੂੰ।
ਕਿੰਨੇ ਕੁ ਪਿੰਡਾਂ ਦੇ ਬੱਚੇ ਜਾਂਦੇ ਇਸ ਸਕੂਲ ਬੱਸਾਂ ਦੇ ਵਿੱਚ?
ਇਹ ਪਿੰਡ ਇੱਕ ਡੱਲਾ ਪਿੰਡ ਸੀਗਾ, ਇਹਦੇ ਵਿੱਚ ਬੱਚੇ, ਇਹ ਖਾਲੇ ਪਿੰਡ ਦੇ ਬੱਚੇ ਆ।
ਜੀ।
ਤੇ ਹੋਰ ਨਹੀਂ ਸਾਨੂੰ ਹਜੇ ਕੋਈ ਪਤਾ ਵੀ ਕਿਹੜੇ ਕਿਹੜੇ ਪਿੰਡ ਦੇ ਬੱਚੇ ਸੀਗੇ ਨਾਲ ਇਹਨਾਂ ਦੇ।
ਜੀ। ਬੀਬੀ, ਕਿਵੇਂ ਵੇਖਦੇ ਹੋ ਸਾਰੀ ਘਟਨਾ ਨੂੰ?
ਅਸੀਂ ਦੇਖਦੇ ਹਾਂ ਪੁੱਤ ਵੀ ਆਹ ਕੀ ਵਾਪਰ ਗਿਆ।
ਬੀਬੀ, ਕਿਵੇਂ ਵੇਖਦੇ ਹੋ ਸਾਰੀ ਘਟਨਾ ਨੂੰ?
ਹਾਂ, ਦਿਸਦਾ ਹੀ ਹੈ ਭਰਾਵਾ ਤੁਹਾਨੂੰ ਕੀ ਚਾਂਸ ਹੋਇਆ, ਸਾਰਾ ਦਿਸ ਹੀ ਜਾਂਦਾ ਤੁਹਾਨੂੰ।
ਜੀ।
ਕੀ ਬਣਿਆ ਫੁੱਲ ਭਰ
ਜਿੱਥੇ ਸਕੂਲ ਪ੍ਰਾਈਵੇਟ ਮੋਟੀਆਂ ਮੋਟੀਆਂ ਫੀਸਾਂ ਲੈਂਦੇ, ਉੱਥੇ ਬੱਸਾਂ ਦੀ ਹਾਲਾਤ ਦਿਖਾ ਦਿੱਤੇ ਸੀ ਕਿ ਰੇੜ੍ਹਿਆਂ ਨੂੰ ਵੀ ਟਾਇਰ ਨਹੀਂ ਪੈਂਦੇ ਜਿਹੜੇ ਬੱਸਾਂ ਦੇ ਵਿੱਚ ਟਾਇਰ ਪਾਏ ਗਏ ਆ।
ਆਹ ਦੇਖ ਲਓ ਬੱਸਾਂ ਦੇ ਹਾਲਾਤ ਹਾਂਜੀ, ਅੱਜ ਉਹਨਾਂ ਦਾ ਮਰ ਗਿਆ, ਕੱਲ੍ਹ ਨੂੰ ਹੋਰ ਵੀ ਕਿਸੇ ਦਾ ਮਰ ਸਕਦਾ।
ਬਿਲਕੁਲ ਜੀ।
ਹੁਣ ਕੋਈ ਪ੍ਰਿੰਸੀਪਲ ਨਹੀਂ ਆਈ, ਉਹ ਆਪਦੇ ਛਾਤੀ ਤੇ ਹੱਥ ਧਰ ਕੇ ਦੇਖਦੀ ਕਿਸੇ ਦਾ ਬੱਚਾ ਮਰਿਆ, ਮੇਰਾ ਹੀ ਆ। ਪ੍ਰਿੰਸੀਪਲਾਂ ਦਾ ਹੀ ਹੁੰਦਾ ਜਦੋਂ ਆਪਾਂ ਮੈਡਮਾਂ ਹੋਈਆਂ, ਪ੍ਰਿੰਸੀਪਲ ਹੋ ਗਏ, ਉਹਨਾਂ ਦੇ ਬੱਚੇ।
ਬਿਲਕੁਲ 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 ਕਿਉਂਕਿ ਮਾਪਿਆਂ ਤੋਂ ਬਾਅਦ ਅਧਿਆਪਕ ਹੀ ਬੱਚੇ ਦੇ ਗੁਰੂ ਹੁੰਦੇ ਆ।
ਉਹਨਾਂ ਦੇ ਸਿਰ ਤੇ ਹੀ ਆਪਾਂ ਤੋਰਦੇ ਆ।
ਬਿਲਕੁਲ ਜੀ, ਬਿਲਕੁਲ।
ਪਰ ਉਹਨਾਂ ਨੇ ਕਿਸੇ ਨੇ ਸਾਰ ਨਹੀਂ ਲਈ ਇੱਥੇ ਆ ਕੇ।
ਨਾ ਕੋਈ ਪ੍ਰਿੰਸੀਪਲ ਆਇਆ। ਮਾਣੂਕੇ ਆਈ ਸੀ, ਉਹ ਪੋਚੇ ਮਾਰ ਕੇ ਮੁੜ ਗਈ।
ਅੱਛਾ ਜੀ।
ਹਾਂ, 15 ਦਿਨਾਂ 'ਚ ਬੱਸਾਂ ਬੰਦ ਕਰਾ ਦੂੰ, ਕਰਾਵੇ ਨਾ ਕਰਾਵੇ, ਬੱਸਾਂ ਦਾ ਕੀ ਆ, ਅੱਜ ਇਨਸਾਫ ਚਾਹੀਦਾ।
ਬੱਸਾਂ ਨੂੰ ਲੈ ਕੇ ਪਹਿਲਾਂ ਵੀ ਬਹੁਤ ਸਾਰੇ ਵਿਵਾਦ ਉੱਠੇ ਸਕੂਲ ਦੀਆਂ ਬੱਸਾਂ ਦੇ ਵਿੱਚ, ਕਿਉਂਕਿ ਬੱਸਾਂ ਇਹ ਜਿਹੜੀਆਂ ਖਰੀਦਦੇ ਆ, ਇਹ ਬਹੁਤ ਪੁਰਾਣੀਆਂ ਹੁੰਦੀਆਂ, ਇਹਨਾਂ ਨੂੰ ਅਕਸਰ ਗੌਰਮੈਂਟ ਪਾਸ ਵੀ ਕਰ ਦਿੰਦੀ ਆ।
ਹਾਂਜੀ, 15 ਦਿਨ ਹੋ ਗਏ ਇਹਨਾਂ ਨੂੰ ਕੰਪਲੇਂਟ ਵੀ ਕੀਤੀ ਸੀ, ਪਰ ਉਹਨਾਂ ਨੇ ਸਾਰ ਨਹੀਂ ਲਈ ਕੋਈ ਵੀ ਬੱਸਾਂ ਖਰਾਬ ਆ। ਬਾਕੀ ਉਹ ਹੁਣ ਕਹਿੰਦੇ ਉਹਦੀ ਪੀਤੀ ਵੀ ਹੋਈ ਸੀਗੀ ਡਰਾਈਵਰ ਦੀ।
ਅੱਛਾ, ਕਹਿੰਦੇ ਡਰਿੰਕ ਵੀ ਕੀਤੀ ਹੋਈ ਸੀ।
ਹਾਂਜੀ, ਤੇ ਉਹਨੇ ਆਪਦੀ, ਦੇਖੋ ਹੁਣ ਤੁਹਾਨੂੰ ਦਿਸਦਾ ਹੀ, ਆਪਦੀ ਬਚਤ ਕੀਤੀ ਉਹਨੇ। ਉਹ ਟਾਹਲੀ ਤੋਂ ਵੱਜ ਕੇ ਇੱਥੇ ਕਿਸ ਤਰ੍ਹਾਂ ਲੈ ਕੇ ਆਇਆ ਉਹ? ਆਪ ਭੱਜ ਗਿਆ ਫਿਰ। ਉਹ ਇੱਥੇ ਖੜਦਾ, ਉਹਨੂੰ ਕਿਤੇ ਮਾਰਦੇ ਥੋੜੀ ਸੀ।
ਬਿਲਕੁਲ, ਬਿਲਕੁਲ, ਬਿਲਕੁਲ।
ਹਨਾ, ਤੇ ਪ੍ਰਿੰਸੀਪਲ ਜਦ ਹੀ ਸੁਣ ਕੇ ਇੱਥੇ ਆਉਂਦੀ।
ਬਿਲਕੁਲ, ਬਿਲਕੁਲ।
ਸਾਰੇ ਅਫਸਰਾਂ ਹਾਂਜੀ, ਸਾਰੇ ਕਿਸੇ ਨੇ ਸਾਰ ਨਹੀਂ ਲਈ ਸਵੇਰ ਦੀ ਆ ਕੇ।
ਮੈਨੇਜਮੈਂਟ ਨੂੰ ਪਹੁੰਚਣਾ ਚਾਹੀਦਾ ਇਸ ਸਕੂਲ ਦੇ।
ਪਰ ਓਨਾ ਚਿਰ ਨਹੀਂ ਅਸੀਂ ਉੱਠਦੇ ਧਰਨਾ ਜਿੰਨਾ ਚਿਰ ਕੋਈ ਸਾਨੂੰ ਇਨਸਾਫ ਨਹੀਂ ਮਿਲਦਾ ਬੱਚੇ ਦਾ।
ਜੀ।
ਉਹ ਮਾਂ ਪਿਓ ਨੂੰ ਪੁੱਛਿਆ ਜਾਂਦਾ, ਉਹਨਾਂ ਦਾ ਦਿਲ ਜਾਣਦਾ ਜਿਨ੍ਹਾਂ ਦਾ ਬੱਚਾ ਤੁਰ ਗਿਆ ਜੱਗ ਤੋਂ, ਹਨਾ।
ਬਿਲਕੁਲ, ਬਿਲਕੁਲ।
ਛੋਟਿਆਂ ਤੋਂ ਹੀ ਵੱਡੇ ਹੋਣਾ ਇਹਨਾਂ ਨੇ।
ਬਿਲਕੁਲ, ਬਿਲਕੁਲ।
ਮਾਂ ਸੁੱਤੇ ਪਏ ਬੱਚੇ ਨੂੰ ਨਹੀਂ ਜਰਦੀ।
ਕਿਉਂਕਿ ਬੱਚੇ ਹੀ ਪ੍ਰਾਪਰਟੀ ਹੁੰਦੀ, ਜਾਇਦਾਦ ਬੱਚੇ ਹੀ ਹੁੰਦੇ ਆ।
ਹਾਂ, ਆਪਾਂ ਸੁੱਤੇ ਪਏ ਨੂੰ ਨਹੀਂ ਮਾਂ ਜਰਦੀ।
ਬਿਲਕੁਲ ਜੀ।
ਵੀ ਮੇਰਾ ਬੱਚਾ ਸੁੱਤਾ ਪਿਆ, ਉੱਠਿਆ ਕਿਉਂ ਨਹੀਂ?
ਜੀ।
ਪਰ ਅੱਜ ਮਾਂ ਦੇ ਦਿਲ ਤੇ ਕੀ ਬੀਤਦੀ ਹੈ।
ਜੀ।
ਚਲੋ ਕੋਈ ਨਾ, ਓਨਾ ਚਿਰ ਇਨਸਾਫ ਨਹੀਂ ਜਿੰਨਾ ਚਿਰ ਮਿਲਦਾ, ਅਸੀਂ ਬੈਠੇ ਹਾਂ ਇੱਥੇ।
ਜੀ, ਆਹ ਬੱਸ ਆ ਜਿਹੜੀ ਅੱਜ ਹਾਦਸਾਗ੍ਰਸਤ ਹੋਈ ਹੈ ਤੜਕੇ ਤੜਕੇ ਮਾਰਨਿੰਗ ਦੇ ਟਾਈਮ, ਸਕੂਲ ਦੀ ਬੱਸ ਆ। ਤੁਸੀਂ ਬੱਸ ਦੀ ਹਾਲਾਤ ਦੇਖ ਸਕਦੇ ਹੋ ਕਿ ਕਿੰਨੀ ਜ਼ੋਰ ਦੇ ਨਾਲ, ਕਿੰਨੀ ਸਪੀਡ ਦੇ ਨਾਲ ਇਹ ਬੱਸ ਇੱਕ ਦਰਖਤ ਵਿੱਚ ਟਕਰਾਈ ਹੋਈ। ਤੇ ਬੱਸ ਦੇ ਅੰਦਰੋਂ ਹਾਲਾਤ ਵੀ ਤੁਸੀਂ ਦੇਖ ਸਕਦੇ ਹੋ, ਜਿੱਥੇ ਪ੍ਰਾਈਵੇਟ ਸਕੂਲ ਮੋਟੀਆਂ-ਮੋਟੀਆਂ ਫੀਸਾਂ ਲੈਂਦੇ ਨੇ, ਮੋਟੀਆਂ-ਮੋਟੀਆਂ ਜਿਹੜੀਆਂ ਫੀਸਾਂ, ਐਡਮਿਸ਼ਨ ਫੀਸ ਲੈਂਦੇ ਨੇ, ਉੱਥੇ ਬੱਸਾਂ ਦੇ ਹਾਲਾਤ ਕੀ ਆ। ਤੇ ਬੱਸ ਤੇ ਮੈਂ ਦਿਖਾ ਦਿੰਦਾ ਕਿ ਸਰਕਾਰੀ ਨੰਬਰ ਪਲੇਟ ਵੀ ਲੱਗੀ ਹੋਈ ਆ। ਇਹ ਬੱਸ ਅਸਲ ਪਾਸ ਕਿਵੇਂ ਹੋਈ, ਇਹ ਬੱਸ ਨੂੰ ਕਿਹਨੇ ਪਾਸ ਕੀਤਾ ਗਿਆ? ਕਿਉਂਕਿ ਕਾਨੂੰਨ ਨਵੇਂ ਆਏ ਆ, ਸਖਤ ਕਾਨੂੰਨ ਆਏ ਆ, ਪਰ ਫਿਰ ਵੀ ਸਕੂਲ ਦੇ ਵਿੱਚ ਪੁਰਾਣੀਆਂ ਬੱਸਾਂ ਇੱਕ ਕਬਾੜੀਏ ਤੋਂ ਜਿਵੇਂ ਲੈ ਕੇ ਬੱਸ ਤਿਆਰ ਕੀਤੀ ਹੁੰਦੀ। ਟਾਇਰ ਵੀ ਮੈਂ ਬੱਸ ਦੇ ਦਿਖਾ ਦਿੰਦਾ ਕਿ ਜਿਹੜੇ ਰੇੜ੍ਹਿਆਂ ਨੂੰ ਵੀ ਟਾਇਰ ਨਹੀਂ ਪਾਏ ਜਾਂਦੇ। ਮਗਰਲੇ ਟਾਇਰ ਨੂੰ ਮੈਂ ਕੈਮਰਾਮੈਨ ਨੂੰ ਕਹੂੰਗਾ ਮਗਰਲੇ ਟਾਇਰ ਤੇ ਝਾਤੀ ਮਰਾਈ ਜਾਵੇ ਵੀ ਆਹ ਟਾਇਰ ਦਿਖਾ ਦੇਣਾ, ਬੱਸ ਦੇ ਹਾਲਾਤ ਦੇਖੋ ਟਾਇਰ, ਇਹ ਟਾਇਰ ਦੇ ਹਾਲਾਤ ਦੇਖੋ ਵੀ ਟਾਇਰ ਦੇ ਇਹ ਜਿਹੇ ਰੇੜ੍ਹਿਆਂ ਤੇ ਵੀ ਨਹੀਂ ਟਾਇਰ ਪਾਏ ਹੁੰਦੇ ਜਿਹੜੇ ਇੱਕ ਸਕੂਲ ਬੱਸ ਤੇ ਟਾਇਰ ਪਾਏ ਗਏ ਆ। ਤੇ ਇਸ ਹਾਦਸੇ ਦੇ ਵਿੱਚ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਬੱਚੇ ਦੀ, ਅਖਾੜੇ ਪਿੰਡ ਦੇ ਛੋਟੇ ਜਿਹੇ ਬੱਚੇ ਦੀ ਮੌਤ ਹੋ ਗਈ ਅਤੇ ਜਿਹੜੇ ਹੋਰ ਵੀ ਕਈ 15-20 ਬੱਚੇ ਲਾਗਦੇ ਪਿੰਡਾਂ ਦੇ ਵਿੱਚ ਜਿਹੜੇ ਜੇਰੇ ਇਲਾਜ ਹਸਪੀਟਲ ਵਿੱਚ ਦਾਖਲ ਹੈ। ਤੇ ਹੁਣ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਪਰ ਕੀ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ, ਸਕੂਲ ਮੈਨੇਜਮੈਂਟ ਜ਼ਿੰਮੇਵਾਰ ਹੋਵੇਗੀ? ਪਰ ਤੁਹਾਨੂੰ ਦੱਸ ਦਿੰਦੇ ਕਿ ਸਰਕਾਰ ਨੇ ਇੱਥੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਇੱਥੇ ਵੀ ਕਿਹਾ ਗਿਆ ਜਿਹੜੇ ਬੰਦੇ ਬੈਠੇ ਕਿ ਇੱਥੇ ਪ੍ਰਸ਼ਾਸਨ, ਜਿਹੜੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਵੀ ਆਏ ਆ ਤੇ ਹੋਰ ਵੀ ਕਈ ਐਮਐਲਏ ਸਾਹਿਬ ਵੀ ਇੱਥੇ ਆਏ ਹੋਏ ਆ, ਪਰ ਹਾਲੇ ਤੱਕ ਸਾਨੂੰ ਕਿਸੇ ਨੇ ਵੀ ਕੋਈ ਵਿਸ਼ਵਾਸ ਨਹੀਂ ਦਿਵਾਇਆ।